ਪੁਰਾਣੇ ਸਮਿਆਂ ਦੀ ਗੱਲ ਹੈ, ਤਲਵੰਡੀ ਪਿੰਡ, ਹੁਣ ਨਨਕਾਣਾ ਸਾਹਿਬ ਵਿਖੇ ਇੱਕ ਅਜਿਹਾ ਸੂਰਜ ਚੜ੍ਹਿਆ ਜੋ ਸਦੀਆਂ ਲਈ ਇਤਿਹਾਸ ਬਣ ਗਿਆ। ਉਸ ਰਾਤ ਆਕਾਸ਼ ਵਿੱਚ ਅਨੋਖੀ ਰੋਸ਼ਨੀ ਫੈਲੀ ਹੋਈ ਸੀ। ਤਾਰੇ ਜਿਵੇਂ ਨੱਚ ਰਹੇ ਸਨ ਤੇ ਹਵਾ ਵਿੱਚ ਅਲੌਕਿਕ ਸੁਗੰਧ ਸੀ। ਮਾਤਾ ਤ੍ਰਿਪਤਾ ਦੇ ਘਰ ਇੱਕ ਬੱਚੇ ਨੇ ਜਨਮ ਲਿਆ। ਜਦ ਬਾਲਕ ਨੇ ਅੱਖਾਂ ਖੋਲ੍ਹੀਆਂ, ਚਿਹਰੇ ਤੇ ਅਜਿਹੀ ਸ਼ਾਂਤੀ ਸੀ ਜਿਵੇਂ ਸਾਰੀ ਕਾਇਨਾਤ ਉਸ ਦੇ ਚਰਨਾਂ ਵਿੱਚ ਠਹਿਰ ਗਈ ਹੋਵੇ। ਦਾਈ ਦੌਲਤਾਂ ਨੇ ਕਿਹਾ, ਇਹ ਕੋਈ ਆਮ ਬਾਲਕ ਨਹੀਂ, ਇਹ ਤਾਂ ਰੱਬ ਦੀ ਜੋਤ ਲੱਗਦੀ ਹੈ। ਕੁਝ ਸਮੇਂ ਬਾਅਦ ਰਾਏ ਬੁਲਾਰ ਨੇ ਇੱਕ ਸੁਪਨਾ ਵੇਖਿਆ। ਉਹ ਵੇਖਦਾ ਹੈ ਕਿ ਪੂਰੀ ਧਰਤੀ ਤੋਂ ਇੱਕ ਰੋਸ਼ਨੀ ਉੱਠ ਰਹੀ ਹੈ ਤੇ ਉਸੇ ਬਾਲਕ ਦੇ ਘਰ ਤੇ ਆ ਕੇ ਠਹਿਰ ਰਹੀ ਹੈ। ਉਸਨੇ ਕਿਹਾ, ਇਹ ਬੱਚਾ ਇਸ ਧਰਤੀ ਨੂੰ ਨਵੀਂ ਰਾਹ ਦਿਖਾਏਗਾ, ਇਹ ਸੱਚਾ ਗੁਰੂ ਹੋਏਗਾ। ਉਸ ਦਿਨ ਤੋਂ ਹਰ ਸਾਲ ਜਦ ਵੀ guru nanak dev ji ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ, ਅਸੀਂ ਸਿਰਫ ਉਹਨਾਂ ਦਾ ਪ੍ਰਕਾਸ਼ ਦਿਹਾੜਾ ਨਹੀਂ ਮਨਾਉਂਦੇ, ਅਸੀਂ ਮਨਾਉਂਦੇ ਹਾਂ ਅਗਿਆਨ ਤੇ ਗਿਆਨ ਦੀ ਜਿੱਤ ਅਤੇ ਨਫ਼ਰਤ ਤੇ ਹਨੇਰੇ ਤੇ ਪ੍ਰੇਮ ਦੀ ਰੋਸ਼ਨੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੇ ਜੀਵਨ ਵਿੱਚ ਪ੍ਰਕਾਸ਼ ਹੋਵੇ ਅਤੇ ਅਗਿਆਨਤਾ, ਦੁੱਖਾਂ, ਦਲਿੱਦਰਾਂ ਦਾ ਹਨੇਰਾ ਦੂਰ ਹੋਵੇ।